ਪਿਆਰੇ ਦੋਸਤੋ, ਰੂਹ ਦੇ ਬੋਲ ਪ੍ਰੋਗਰਾਮ ਦੇ ਵਿੱਚ ਫੇਰ ਤੋਂ ਸਵਾਗਤ ਹੈ। ਜਿਸ ਤਰ੍ਹਾਂ ਕਿ ਇਸ ਪ੍ਰੋਗਰਾਮ ਨੂੰ ਤੁਸੀਂ ਬਹੁਤ ਹੀ ਜ਼ਿਆਦਾ ਪਿਆਰ ਦੇ ਰਹੇ ਹੋ ਤੇ ਵੱਖ-ਵੱਖ ਫੀਲਡ ਦੇ ਵਿੱਚ ਵੱਖ-ਵੱਖ ਸਬਜੈਕਟ ਤੇ ਅਸੀਂ ਗੱਲਬਾਤ ਕਰ ਰਹੇ ਹਾਂ। ਜਿਸ ਤਰ੍ਹਾਂ ਕਿ ਬਹੁਤ ਮਾਇਨਾਜ਼ ਹਸਤੀਆਂ, ਸਿੰਗਰਸ, ਐਕਟਰ, ਸਭ ਨਾਲ ਗੱਲਬਾਤ ਤੁਹਾਡੀ ਕਰਵਾਈ। ਲੇਕਿਨ ਅੱਜ ਦਾ ਜਿਹੜਾ ਦਿਨ ਹੈ, ਅੱਜ ਜਿਹੜੀ ਤਰੀਕ ਹੈ, 28 ਤਰੀਕ ਹੈ, 28 ਅਕਤੂਬਰ ਹੈ। ਅੱਜ ਪੂਰੀ ਦੁਨੀਆ ਤੇ ਇੱਕ ਸਿੰਘ ਛਾਇਆ ਹੋਇਆ, ਇੱਕ ਸਰਦਾਰ ਛਾਇਆ ਹੋਇਆ। ਹੋਰ ਕੋਈ ਨਾਮ ਕਿਤੇ ਫੇਸਬੁੱਕ ਖੋਲ ਲਓ, ਇੰਸਟਾਗ੍ਰਾਮ ਖੋਲ ਲਓ, ਹੋਰ ਕਿਸੇ ਦਾ ਨਾਮ ਨਹੀਂ ਦਿਖਦਾ। ਉਹ ਜਿਹੜਾ ਸਿੰਘ is king ਹੈ, ਮੈਂ ਉਹਨਾਂ ਨੂੰ ਦੇਖਿਆ ਕੱਲ, ਕਿਸੇ ਨੇ ਫੇਸਬੁੱਕ ਤੇ ਜਦੋਂ ਪੋਸਟ ਪਾਈ, ਮੈਂ ਮਿਲਣ ਦੀ ਕੋਸ਼ਿਸ਼ ਕੀਤੀ, ਲੇਕਿਨ ਸਵੇਰ ਤੋਂ ਲੈ ਕੇ ਹੁਣ ਰਾਤ ਹੋ ਗਈ, ਕੋਸ਼ਿਸ਼ ਕਰਦਾ ਰਿਹਾ ਤੇ ਇਸ ਟਾਈਮ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ 8:45 ਵਜੇ ਰਾਤ ਦੇ, ਕਿਉਂਕਿ ਬਹੁਤ ਸਾਰਾ ਦੁਨੀਆ ਦਾ ਸਾਰਾ ਮੀਡੀਆ ਆ ਕੇ ਕਹਿੰਦੇ ਆ ਟੁੱਟ ਕੇ ਪੈ ਗਿਆ ਸੀ ਉਹਨਾਂ ਤੇ। ਕੀ ਹਾਲ ਹੈ jujhar ਜੀ, ਠੀਕ ਹੋ? ਹੁਣ ਨਾਮ ਦੱਸੂਗਾ, ਪਤਾ ਲੱਗ ਜਾਣਾ ਸਭ ਨੂੰ।
ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਜੀ, ਚੜ੍ਹਦੀ ਕਲਾ ਜੀ।
ਹੈ ਜੀ? ਠੀਕ ਠੀਕ ਗੱਲ ਕਹੀ ਸਾਰੀ ਜੋ ਤੁਹਾਡੇ ਬਾਰੇ ਬੋਲਿਆ?
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਤੇ ਇਹ ਸ਼ੁਰੂਆਤ ਕਿਵੇਂ ਹੋਈ? ਜਿਹੜਾ ਇਹ ਮੁੱਕੇ ਨੇ ਤਾਂ ਸਾਰੀ ਧਰਤੀ ਹਿਲਾਤੀ।
ਮੁੱਕੇ ਥੱਪੜ ਨੇ ਜੀ।
ਥੱਪੜ ਨੇ, ਮੁੱਕਾ ਵੀ ਥੋੜਾ, ਥੱਪੜ ਮੁੱਕਾ ਸਭ, ਥੱਪੜ ਨੇ ਧਰਤੀ ਹਿਲਾਤੀ ਸਾਰੇ। ਸਲੈਪ, ਮੈਂ ਤਾਂ ਤੁਹਾਡਾ ਉੱਥੇ ਜਿਹੜੇ ਮੇਰੇ ਤੁਹਾਡਾ ਨਾਮ ਫੀਡ ਕੀਤਾ ਨਾ ਫੋਨ ਤੇ, Slap king Jujhar Singh, ਮੇਰੇ ਫੋਨ ਤੇ ਚੈੱਕ ਕਰਿਓ।
ਹਾਂਜੀ। ਵਾਹ ਜੀ ਵਾਹ ਜੀ ਵਾਹ ਵਾਹ।
ਕਿੱਡਾ ਸੋਹਣਾ ਨਾਮ ਦਿੱਤਾ ਦੇਖੋ, ਹੈ ਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ, ਤੇ ਜਿਸ ਤਰ੍ਹਾਂ ਕਿ ਇਹ ਸ਼ੁਰੂਆਤ ਕਿੱਥੋਂ ਹੋਈ ਹੈ, ਜਿਹੜਾ ਥੱਪੜ ਵਾਲਾ ਸਿਲਸਿਲਾ ਕਦੋਂ ਸਟਾਰਟ ਹੋਇਆ? ਇੱਕ ਗੇਮ ਹੈ, ਇਹਦੇ ਬਾਰੇ ਪਹਿਲਾਂ ਸਟਾਰਟ 'ਚ ਦੱਸੋ।
ਹਾਂਜੀ, ਮੈਂ ਪਹਿਲਵਾਨੀ ਕਰਦਾ ਸੀ, ਚੌਥੀ ਕਲਾਸ 'ਚ ਸੀ ਮੈਂ ਪਹਿਲਵਾਨੀ ਦੇ ਵਿੱਚ ਸ਼ੁਰੂ ਹੋ ਗਿਆ ਸੀ।
ਅੱਛਾ, ਰੈਸਲਿੰਗ ਕੀਤੀ ਸਟਾਰਟ।
ਹਾਂਜੀ, ਕਿਉਂ ਮੇਰੇ ਫਾਦਰ ਸਾਹਿਬ ਸਰਦਾਰ ਬਲਵਿੰਦਰ ਸਿੰਘ ਸੰਗਤ ਜੀ, ਉਹ ਕਬੱਡੀ ਦੇ ਪਲੇਅਰ ਸੀ ਤੇ ਮਾਤਾ ਜੀ ਖੁਦ ਕਬੱਡੀ ਖੇਡਦੇ ਰਹੇ ਸਕੂਲ ਟਾਈਮ।
ਜੀ। ਅੱਛਾ। ਅੱਛਾ।
ਤੇ ਫਿਰ ਉਹਨਾਂ ਨੇ ਸਾਨੂੰ ਭਲਵਾਨੀ 'ਚ ਪਾਇਆ ਦੋਨੇ ਭਰਾਵਾਂ ਨੂੰ, ਤੇ ਮੇਰੀ ਭੈਣ ਵੀ ਕਬੱਡੀ ਖੇਡਣ ਲੱਗ ਗਈ ਤੇ ਐਥਲੈਟਿਕਸ 'ਚ ਆ ਗਈ।
ਅੱਛਾ।
ਉਸ ਤੋਂ ਬਾਅਦ ਮੈਂ 2013 'ਚ MMA fighting ਸ਼ੁਰੂ ਕਰ ਲਈ ਸੀ, ਜਿਹੜੀ ਪਿੰਜਰੇ ਦੇ ਵਿੱਚ ਫਾਈਟ ਹੁੰਦੀ ਹੈ।
ਅੱਛਾ।
ਮੈਂ ਉਹਦੇ ਵਿੱਚ ਅਨਡਿਫੀਟਡ ਵਰਲਡ ਚੈਂਪੀਅਨ ਬਣਿਆ ਜੀ।
ਉਹ ਕੀ ਹੁੰਦੀ ਹੈ, ਉਹਦੇ ਬਾਰੇ ਪਹਿਲਾਂ ਦੱਸੋ। ਪਹਿਲਾਂ ਤਾਂ ਆਪਣੇ ਦੋਨੇ ਤੁਹਾਡੇ ਭਰਾ ਦਾ ਨਾਮ, ਭੈਣ ਦਾ ਨਾਮ, ਸਾਰਿਆਂ ਦੇ ਨਾਮ, ਕਿਉਂਕਿ ਮੇਰੀ ਇੰਟਰਵਿਊ ਨਹੀਂ ਹੁੰਦੀ, ਮੇਰਾ ਇਹ ਹੁੰਦਾ ਕਿ ਪਰਿਵਾਰ ਨੂੰ, ਸਾਡਾ ਪਰਿਵਾਰ ਖੁਸ਼ ਰਵੇ ਬਸ।
ਸਿੱਧੀ ਲੜਾਈ। ਹਾਂ, ਪਰ ਹਾਂਜੀ, ਮੇਰੇ ਛੋਟੇ ਭਰਾ ਦਾ ਨਾਮ ਹੈ ਜੀ ਅੰਮ੍ਰਿਤਪਾਲ ਸਿੰਘ, ਅੰਬੂ ਕਹਿੰਦੇ ਨੇ ਉਹਨੂੰ ਪਿਆਰ ਨਾਲ। ਉਹ ਵੀ ਇੱਕ ਭਲਵਾਨ ਹੈ ਤੇ ਇੱਕ ਮਾਰਸ਼ਲ ਆਰਟਸ ਦਾ ਅਨਡਿਫੀਟਡ ਪਲੇਅਰ ਹੈ ਜਿਹੜਾ ਹੁਣ ਤੱਕ ਆਇਆ ਨੇ।
ਉਹ ਤਾਂ ਬੜੇ ਫੇਮਸ ਨੇ ਬਹੁਤ।
ਬਿਲਕੁਲ, ਸ਼ਾਇਦ ਤੁਸੀਂ ਦੇਖਿਆ ਵੀ ਹੋਵੇ ਉਹਨਾਂ ਨੂੰ।
ਮੈਨੂੰ ਪਰਸੋਂ ਹੀ ਕਿਸੇ ਨੇ ਦੱਸਿਆ, ਕਿਸੇ ਨੇ ਕਹਿੰਦੇ ਉਹਨਾਂ ਦੀ ਇੰਟਰਵਿਊ ਕਰਾਈਏ ਤੁਹਾਨੂੰ, ਆਹ ਦੇਖੋ ਅੱਜ ਉਹਨਾਂ ਦੇ ਭਰਾ ਨੂੰ ਮਿਲ ਲਏ, ਅੰਮ੍ਰਿਤਪਾਲ ਸਿੰਘ ਅੰਬੂ।
ਹਾਂਜੀ ਹਾਂਜੀ। ਹਾਂਜੀ।
ਹਾਂ
ਤੇ ਫਿਰ ਮੇਰੀ ਸਿਸਟਰ ਦਾ ਨਾਮ ਹੈ ਚਰਨਜੀਤ ਕੌਰ, ਉਹਦੀ ਮੈਰਿਜ ਹੋ ਚੁੱਕੀ ਹੈ।
ਜੀ, ਉਹ ਕਬੱਡੀ ਖੇਡਦੇ ਰਹੇ।
ਤੇ ਹਾਂ, ਕਬੱਡੀ ਵੀ ਤੇ ਐਥਲੈਟਿਕਸ ਦੇ ਵਿੱਚ ਉਹ ਸਟੇਟ ਦੇ ਵਿੱਚ ਮੈਡਲਿਸਟ ਵੀ ਸੀਗੀ ਸਕੂਲ ਟਾਈਮ ਦੇ ਵਿੱਚ।
ਅੱਛਾ ਜੀ।
ਤੇ ਉਸ ਤੋਂ ਬਾਅਦ ਮੈਂ ਮੈਰਿਡ ਵੀ ਹਾਂ ਜੀ।
ਅੱਜ ਸਭ ਤੋਂ ਪਹਿਲੀ ਗੱਲ ਆਪਾਂ ਤੁਹਾਡੇ ਦਾਦਾ ਦਾਦੀ ਨੂੰ ਵੀ ਆਪਾਂ ਲੋਕਾਂ ਦੇ ਰੂਬਰੂ ਕਰ ਦਈਏ, ਕੀ ਨਾਂ ਸੀ ਉਹਨਾਂ ਦੇ? ਉਹ ਵੀ ਕੋਈ ਭਲਵਾਨੀ ਕਰਦੇ ਸੀ ਤੁਹਾਡੇ ਦਾਦਾ ਜੀ?
ਹਾਂਜੀ, ਮੇਰੇ ਦਾਦਾ ਜੀ ਦਾ ਨਾਮ ਸੀ ਸਰਦਾਰ ਬਿਸ਼ਨ ਸਿੰਘ, ਜਿਹੜੇ ਕਿ ਅਸੀਂ ਸਿਆਲਕੋਟ ਜ਼ਿਲ੍ਹੇ ਦੇ ਨਾਲ ਪਿੱਛੇ ਬਿਲੋਂਗ ਕਰਦੇ ਹਾਂ।
ਜੀ। ਪਾਕਿਸਤਾਨ ਤੋਂ।
ਹਾਂਜੀ, ਬੱਲੋ ਤੋਲਾ ਸਾਡਾ ਪਿੰਡ ਸੀ, ਕਲਾਸ ਵਾਲਾ ਸਾਡੀ ਤਹਿਸੀਲ ਸੀ।
ਜੀ। ਵਾਹ, ਅੱਛਾ, ਤੁਹਾਨੂੰ ਯਾਦ ਹੈ ਸਾਰਾ ਕੁਝ।
ਤੇ ਮੇਰੇ ਦਾਦੀ ਜੀ ਉਰਦੂ ਦੀਆਂ ਪੰਜ ਜਮਾਤਾਂ ਪੜ੍ਹੇ ਹੋਏ ਸੀਗੇ, ਕਿਉਂਕਿ 7 ਮਰਬੇ ਜ਼ਮੀਨ ਸੀ ਉੱਧਰ ਤੇ ਸਾਰਾ ਕੁਝ ਵਧੀਆ ਸੀ, ਓਕੇ ਸੀ।
ਅੱਛਾ ਜੀ। ਜੀ।
ਤੇ ਦਾਦਾ ਜੀ ਨੂੰ ਅੰਗਰੇਜ਼ਾਂ ਨੇ ਕੱਦ ਕਾਠੀ ਦੇਖ ਕੇ, ਕਿਉਂਕਿ ਉਹ 6.5 ਫੁੱਟ ਦੇ ਸੀਗੇ, ਤੇ ਉਹਨਾਂ ਨੂੰ ਕੱਦ ਕਾਠੀ ਦੇਖ ਕੇ ਫੌਜ 'ਚ ਲੈ ਲਿਆ ਸੀ।
ਅੱਛਾ ਜੀ।
ਤੇ ਫਿਰ ਹਾਂ, ਜਦੋਂ ਨਹੀਂ, ਜਦੋਂ ਹਾਂ, ਪਾਕਿਸਤਾਨ ਦੇ ਵਿੱਚ ਸੀਗੇ।
ਇੰਡੀਆ 'ਚ, ਜਦੋਂ ਇੰਡੀਆ ਆਏ? ਅੱਛਾ, ਪਹਿਲਾਂ ਹੀ ਪਾਕਿਸਤਾਨ 'ਚ ਹੀ।
ਤੇ ਫਿਰ ਮੇਰੇ ਪੜਦਾਦਾ ਜੀ ਇਸ ਗੱਲ ਤੋਂ ਨਾਰਾਜ਼ ਵੀ ਹੋਏ, ਅੰਗਰੇਜ਼ਾਂ ਦੇ ਨਾਲ ਲੜੇ ਵੀ, ਪਰ ਉਹਨਾਂ ਨੇ ਕਿਹਾ ਵੀ ਚਲੋ, ਪਿੰਡ ਦਿਆਂ ਨੇ ਕਿਹਾ ਵੀ ਨੌਕਰੀ ਮਿਲ ਗਈ ਹੈ, ਵੀ ਚਲੋ ਹੁਣ ਕਰ ਲੈਣ ਦਿਓ।
ਅੱਛਾ ਜੀ
ਪਰ ਜਦੋਂ ਆਜ਼ਾਦ ਹਿੰਦ ਫੌਜ ਦਾ ਹੋਕਾ ਮਿਲਿਆ, ਉਸ ਤੋਂ ਪਹਿਲਾਂ ਮੇਰੀ ਦਾਦੀ ਜੀ ਦਾ ਨਾਮ ਹੈ ਸਰਦਾਰਨੀ ਅਮਰ ਕੌਰ।
ਜੀ ਜੀ।
ਤੇ ਜਦੋਂ ਆਜ਼ਾਦ ਹਿੰਦ ਫੌਜ ਦਾ ਹੋਕਾ ਮਿਲਿਆ, ਤੁਸੀਂ ਮੈਨੂੰ ਖੂਨ ਦਿਓ, ਮੈਂ ਤੁਹਾਨੂੰ ਆਜ਼ਾਦੀ ਦਊਂਗਾ।
ਅੱਛਾ
ਤੇ ਫਿਰ ਮੇਰੇ ਦਾਦਾ ਜੀ ਆਜ਼ਾਦ ਹਿੰਦ ਫੌਜ ਦੇ ਵਿੱਚ ਭਰਤੀ ਹੋਏ।
ਜੀ।
ਤੇ ਮੇਰੇ ਦਾਦੀ ਜੀ ਦਾਦਾ ਜੀ ਤੋਂ ਬਾਅਦ 99 ਸਾਲ ਦੀ ਉਮਰ ਤੱਕ ਜੀਏ, ਤੇ 99 ਸਾਲ ਦੀ ਉਮਰ ਤੱਕ ਉਹਨਾਂ ਦੀ ਪੈਨਸ਼ਨ ਆਜ਼ਾਦ ਹਿੰਦ ਫੌਜ ਵਾਲੀ ਉਹਨਾਂ ਨੂੰ ਮਿਲਦੀ ਰਹੀ ਹੈ।
ਅੱਛਾ
ਤੇ ਉਸ ਤੋਂ ਬਾਅਦ ਜਦੋਂ ਇੱਧਰ ਆਏ ਹਾਂ, ਤੇ ਇੱਥੇ ਆ ਕੇ ਅਸੀਂ ਮਾਛੀਵਾੜਾ ਸਾਹਿਬ ਦੇ ਕੋਲ ਪਿੰਡ ਹੈ ਸ਼ੌੜੀਆਂ, ਸ਼ੌੜੀਆਂ ਬੇਟ, ਹੈਡੋਂ ਪਿੰਡ ਦੇ ਕੋਲ ਪੈਂਦਾ ਸ਼ੌੜੀਆਂ ਬੇਟ।
ਜੀ। ਅੱਛਾ ਜੀ। ਇਹ 1947 ਚ ਹੀ ਆਏ ਸੀ ਤੁਹਾਡਾ ਪਰਿਵਾਰ?
ਹਾਂਜੀ, 1947 'ਚ।
ਹਾਂ, ਉਦੋਂ ਹੀ ਆਏ
ਤੇ ਜਾਨੀ ਨੁਕਸਾਨ ਕੋਈ ਨਹੀਂ ਸੀ ਹੋਇਆ, ਤੇ ਮਾਲੀ ਨੁਕਸਾਨ ਹੋ ਗਿਆ ਜੀ, ਸਾਰਾ ਹੀ ਹੋ ਗਿਆ ਜੀ।
ਜੀ। ਮਾਲੀ ਨੁਕਸਾਨ ਹੋਇਆ, ਸਾਰਾ ਹੀ ਹੋ ਗਿਆ। ਹਾਂ, ਜ਼ਮੀਨਾਂ ਜਾਇਦਾਦਾਂ, ਇੰਨੇ ਮੁਰੱਬੇ, ਸਭ ਕੁਝ
ਕੁਛ ਬਚੇ ਜ਼ਮੀਨਾਂ ਜਾਇਦਾਦਾਂ ਸਭ ਉੱਥੇ ਰਹਿ ਗਏ। ਤੇ ਇੱਥੇ ਆ ਕੇ ਜਿੰਨੀ ਕੁ ਜ਼ਮੀਨ ਮਿਲੀ, ਫਿਰ ਅੱਗੇ ਪੰਜ ਭਾਈ ਸੀਗੇ ਡੈਡੀ ਹੁਣੀ, ਭੈਣਾਂ ਵੀ ਸੀਗੀਆਂ, ਸਭ ਕਰਦੇ ਕਰਾਉਂਦੇ।
ਜੀ। ਪਰ ਤੁਸੀਂ ਸਾਰੇ ਦੁੱਖ ਤੋੜਤੇ, ਉਹ ਗੱਲਾਂ ਸਾਰੀਆਂ ਖਤਮ ਹੋ ਗਈਆਂ। ਜਿਵੇਂ ਕਹਿੰਦੇ ਹੁੰਦੇ ਕਿਸੇ ਕਿਸੇ ਦੁੱਖਾਂ ਤੇ ਪਾਣੀ ਫਿਰ ਗਿਆ, ਹੁਣ ਆਪਾਂ ਸੁੱਖਾਂ ਦਾ ਟਾਈਮ ਆ ਗਿਆ।
ਹਾਂਜੀ,
ਕੱਲ ਤੋਂ ਹੀ ਸਿਰਫ ਤੁਹਾਡਾ ਹੀ ਨਾਮ ਗੂੰਜ ਰਿਹਾ ਪੂਰੀ ਦੁਨੀਆ 'ਚ, ਹੈਨਾ?
ਬਿਲਕੁਲ ਜੀ, ਬਿਲਕੁਲ।
ਤੇ ਦੋਸਤੋ, ਜਿਹੜੀਆਂ ਇਹ ਵੰਡਾਂ ਪੈਂਦੀਆਂ ਨੇ, ਇਹ ਵੀ ਬੜੀਆਂ ਮਾੜੀਆਂ ਹੁੰਦੀਆਂ। ਦੇਖੋ, ਕਈਆਂ ਦੇ ਜਾਨੀ ਨੁਕਸਾਨ ਹੁੰਦੇ ਆ, ਕਈਆਂ ਦੇ ਮਾਲੀ ਨੁਕਸਾਨ ਹੁੰਦੇ ਨੇ, ਤੇ ਜ਼ਿੰਦਗੀ ਦੀ ਜਿਹੜੀ ਤੋਰ ਹੁੰਦੀ ਹੈ ਕਿਸੇ ਹੋਰ ਪਾਸੇ ਪੀੜ੍ਹੀ ਦਰ ਪੀੜ੍ਹੀ ਚੱਲ ਪੈਂਦੀ ਹੈ। ਕਿਉਂਕਿ ਇਹਨਾਂ ਦੇ ਦਾਦਾ ਜੀ ਇੱਥੇ ਆਏ ਤੇ ਪਰ ਪੋਤੇ ਨੇ ਅੱਜ ਨਾਮ ਰੋਸ਼ਨ ਕੀਤਾ ਹੈ, ਠੀਕ ਹੈ ਨਾ?
ਹਾਂਜੀ
ਤੇ ਉਹ ਕਿੰਨੇ ਟਾਈਮ ਦਾ ਜਿਹੜਾ ਸਪੈਨ ਹੈ, ਕਿੰਨੇ ਸਾਲਾਂ ਦਾ ਉਹ ਫਰਕ ਹੈ। ਤੇ ਤੁਹਾਡੇ ਮਨ ਦੇ ਵਿੱਚ ਇਹ ਜਿਹੜੀ ਵੰਡ ਦੀ ਚੀਜ਼ ਸੀ, ਇਹ ਵੀ ਸੀਗੀ? ਕਦੇ ਨਾ ਕਦੇ ਸੋਚਿਆ ਸੀ ਵੀ ਇੰਨਾ ਕੁਝ ਸੀ, ਇਹ ਉਹ ਸੋਚਦਾ ਬੰਦਾ?
ਹਾਂਜੀ, ਮੇਰੇ ਜਦੋਂ ਦਾ ਮੈਂ ਸੋਝੀ ਸੰਭਾਲੀ ਹੈ, ਇੱਕੋ ਗੱਲ ਦੀ ਚੀਜ਼ ਹੈ ਕਿ ਬਾਰਡਰ ਕਿਉਂ ਨੇ ਵਿੱਚ, ਇਹ ਨਹੀਂ ਹੋਣੇ ਚਾਹੀਦੇ ਸੀਗੇ।
ਵਾਹ ਜੀ,
ਬਾਬੇ ਨਾਨਕ ਦੀ ਜਿਹੜੀ ਸੋਚ ਸੀ, ਉਹਨੂੰ ਅੱਜ ਸ਼ੈਨੇਗਨ ਕੰਟਰੀਆਂ ਫੋਲੋ ਕਰਦੀਆਂ ਨੇ, ਕੋਈ ਬਾਰਡਰ ਨਹੀਂ, ਕੋਈ ਕੁਛ ਨਹੀਂ।
ਫੋਲੋ ਕਰ। ਵਾਹ ਯਾਰ, ਕਿਆ ਗੱਲ ਬੋਲੀ ਹੈ ਤੁਸੀਂ।
ਇਹ ਚੀਜ਼ਾਂ ਸਾਰੇ ਪਾਸੇ ਹੋਣੀਆਂ ਚਾਹੀਦੀਆਂ ਸੀ।
slap king ਅੱਜ ਕਹਿ ਰਿਹਾ jujhar singh ਕਿ ਇਹ ਬਾਰਡਰ ਕਿਉਂ ਨੇ? ਇਹ ਜਿਹੜਾ ਗਲੋਬਲਾਈਜੇਸ਼ਨ ਹੈ, ਵੈਸੇ ਆਪਾਂ ਇਹਨੂੰ ਗਲੋਬਲਾਈਜੇਸ਼ਨ ਕਹਿੰਦੇ ਆ। ਆਪਾਂ ਇੱਕ ਵੀਡੀਓ ਪਾਉਂਦੇ ਆ, ਹੁਣ ਆਪਾਂ ਵੀਡੀਓ ਪਾਵਾਂਗੇ ਸਾਰੀ ਦੁਨੀਆ 'ਚ ਪਹੁੰਚ ਜੂ, ਪਰ ਆਪਾਂ ਨੂੰ ਇੱਕ ਠੱਪਾ ਲਵਾ ਕੇ ਕੰਟਰੀ ਪਾਰ ਕਰਨਾ ਪੈਣਾ।
ਬਿਲਕੁਲ ਬਿਲਕੁਲ ਜੀ, ਬਹੁਤ ਮਾੜੀ ਗੱਲ ਹੈ।
ਇਹ ਕਿੱਡੀ ਮਾੜੀ ਗੱਲ ਹੈ ਨਾ।
ਤੇ ਤੁਸੀਂ ਬਾਰਡਰ ਰੱਖੋ, ਫੌਜ ਵੀ ਰੱਖੋ, ਪਰ ਫੌਜ ਦੇ ਨਾਲ ਫੌਜ ਲੜਨ ਵਾਸਤੇ ਨਾ ਹੋਵੇ, ਫੌਜ ਹੋਵੇ ਗਲਤ ਅਨਸਰਾਂ ਦੇ ਨਾਲ ਲੜਨ ਲਈ।
ਹਾਂ ਹਾਂ ਜੀ। ਖਰਬਾਂ ਰੁਪਇਆ ਖਰਾਬ ਹੋ ਰਿਹਾ ਸਾਰੀ ਦੁਨੀਆ ਦਾ।
ਹਾਂਜੀ ਹਾਂਜੀ, ਤੇ ਅਸੀਂ ਬਿਲਕੁਲ
ਮੈਂ ਵੀ ਸੋਚਦਾ ਇਹ ਗੱਲ jujhar ਜੀ ਬਹੁਤ ਵਾਰ, ਮੈਂ ਕਿਹਾ ਇਹ ਖਰਬਾਂ ਰੁਪਇਆ ਐਵੇਂ ਹੀ ਖਰਾਬ ਹੋ ਰਿਹਾ ਕਿ ਸਿਰਫ ਆਪਣੇ ਮਨ ਦੇ ਵਿੱਚ ਇਹ ਸ਼ੱਕ ਹੈ ਕਿ ਲੜਾਈ ਹੋਊਗੀ।
ਇਹ ਪੋਲਿਟਿਕਸ ਵਾਲੇ ਜਾਣ ਕੇ।
ਹਾਂ, ਪੋਲੀਟੀਕਲ ਸਿਸਟਮ ਇਹ ਸਾਰੀ ਦੁਨੀਆ ਦਾ ਸੇਮ ਹੀ ਹੈ
ਬਿਲਕੁਲ, ਤੁਸੀਂ ਦੇਖੋ ਕਿ ਜੇ ਆਪਾਂ ਸੋਚਿਆ ਜਾਵੇ, ਫੌਜ ਸਾਨੂੰ ਗਲਤ ਅਨਸਰਾਂ ਤੋਂ ਬਚਾਉਣ ਲਈ ਹੈ, ਪੁਲਿਸ ਗਲਤ ਅਨਸਰਾਂ ਤੋਂ, ਜੋ ਜਿਹੜੇ ਗਲਤ ਜ਼ੁਲਮ ਕਰਦੇ ਨੇ ਉਹਨਾਂ ਤੋਂ ਬਚਾਉਣ ਲਈ ਹੈ।
ਜੀ, ਜ਼ੁਲਮ ਕਰਦਾ ਹੈ, ਪਾਪ।
ਫੌਜ ਫੌਜ ਦੇ ਨਾਲ ਕਿਉਂ ਲੜੇ ਬਈ?
ਹਾਂ, ਵੈਰੀ ਗੁੱਡ।
ਉਹਨਾਂ ਦੀ ਵੀ ਫੌਜ ਉਹਨਾਂ ਲਈ ਗਲਤ ਅਨਸਰਾਂ ਤੋਂ ਬਚਾਉਂਦੀ ਹੈ ਉਹਨਾਂ ਲਈ, ਫਿਰ ਸਾਡੀ ਫੌਜ ਗਲਤ ਅਨਸਰ ਹੈ, ਫਿਰ ਸਾਡੇ ਲਈ ਉਹਨਾਂ ਦੀ ਫੌਜ ਗਲਤ ਅਨਸਰ ਹੈ। ਇਹ ਕਿੱਦਾਂ ਦੇ ਰੂਲ ਹੋਏ?
ਜਿਹੜਾ ਕਿ ਤੁਸੀਂ ਵਰਲਡ ਚੈਂਪੀਅਨ ਬਣੇ ਰਿੰਗ ਦੇ ਵਿੱਚ, ਉਹ ਕੀ ਗੇਮ ਹੈ, ਉਹਦੇ ਬਾਰੇ ਪਲੀਜ਼ ਐਲੈਬੋਰੇਟ ਕਰਿਓ, ਪ੍ਰੋਪਰ ਦੱਸਿਓ, ਹੈ ਨਾ?
ਹਾਂਜੀ। ਹਾਂਜੀ,
ਕੀ ਗੇਮ ਹੁੰਦੀ ਹੈ, ਕਿੱਥੋਂ ਸ਼ੁਰੂ ਹੋਈ ਉਹ?
ਜਿਵੇਂ ਮੈਂ ਪਹਿਲਾਂ ਦੱਸਿਆ ਸੀ ਕੇਜ ਫਾਈਟਿੰਗ ਦੇ ਵਿੱਚ ਪਿੰਜਰੇ, ਉਹ ਸਿੱਧੀ ਲੜਾਈ ਹੈ, ਜਿਵੇਂ ਸੜਕ ਦੇ ਉੱਪਰ ਕਿਸੇ ਦੀ ਲੜਾਈ ਹੋ ਜਾਵੇ, ਕੋਈ ਛਡਾਉਣ ਵਾਲਾ ਨਾ ਹੋਵੇ।
ਹਾਂ, ਕੇਜ ਫਾਈਟਿੰਗ ਉਹੀ। ਅੱਛਾ, ਇਹ ਤੁਹਾਡੇ ਦਿਮਾਗ 'ਚ ਕਿੱਥੋਂ ਆਇਆ?
ਬਚਪਨ ਦਾ ਦੇਖਦੇ ਸੀਗੇ।
ਨਹੀਂ, ਫਿਰ ਤੁਸੀਂ ਭਲਵਾਨੀ ਡਿਫਰੈਂਟ, ਇੱਕ ਕੇਜ ਫਾਈਟਿੰਗ ਜਿਹੜੀ ਉਹ ਜਿਹੜੀ WWE ਚ ਦਿਖਾਉਂਦੇ ਆ, WWF।
ਹਾਂ, ਨਹੀਂ, WWE ਇੱਕ ਉਹ WWE ਹੈ, ਐਂਟਰਟੇਨਮੈਂਟ ਹੈ ਉਹ ਸਿਰਫ, ਉਹ ਨਕਲੀ ਹੈ।
ਅੱਛਾ, ਉਹ ਨਕਲੀ ਹੈ? ਅੱਛਾ, ਪੱਕਾ?
ਪੱਕਾ ਜੀ। ਅਤੇ MMA fighting, ਜਿਹਨੂੰ UFC ultimate fighting championship ਕਿਹਾ ਜਾਂਦਾ, ਅਗਰ ਦਰਸ਼ਕ ਉਹ UFC ਲਿਖ ਕੇ ਸਰਚ ਮਾਰਨਗੇ ਉਹਨਾਂ ਨੂੰ।
ਅੱਛਾ। ਅੱਛਾ, ਉਹ ਹੈ ਕੇਜ ਫਾਈਟਿੰਗ ਉਸ 'ਚ।
ਹਾਂਜੀ, ਉਹਦੇ 'ਚ ਸਿੱਧੀ ਲੜਾਈ ਹੈ, ਉਹਦੇ 'ਚ ਮੈਂ ਅਨਡਿਫੀਟਡ ਹੈ ਅਤੇ ਵਰਲਡ ਚੈਂਪੀਅਨ ਹਾਂ।
ਦੁਬਾਰੇ ਦੱਸੋ ਇਹ ਗੱਲ ਕਿ ਮੈਂ ਤਾਂ ਹਿਲਾ ਹਿਲਾ ਕੇ ਰੱਖਤਾ। ਇਹ ਕਦੋਂ ਹੋਈ ਸੀ ਵਰਲਡ ਚੈਂਪੀਅਨ ਤੇ ਕਦੋਂ ਜਿੱਤੇ ਤੁਸੀਂ?
ਨਹੀਂ ਨਹੀਂ, ਮੈਂ 2017 ਦੇ ਦਸੰਬਰ ਦੇ ਵਿੱਚ, ਅਤੇ ਉਸ ਤੋਂ ਬਾਅਦ 18 ਤੋਂ।
ਅੱਛਾ, ਕਿਹੜੇ ਦੇਸ਼ ਤੇ ਤੁਸੀਂ ਉਹਨੂੰ ਹਰਾਇਆ ਸੀਗਾ? ਇਸ ਅਫਗਾਨਿਸਤਾਨ।
ਅਫਗਾਨਿਸਤਾਨ ਨੂੰ ਜੀ, ਫਾਈਨਲ ਦੇ ਵਿੱਚ।
ਕਿ ਕਿੰਨੀਆਂ ਫਾਈਟਸ ਹੋਈਆਂ ਸੀ ਉੱਥੇ ਤੱਕ ਪਹੁੰਚਣ ਲਈ?
ਪੰਜ।
ਪੰਜ ਫਾਈਟਸ, ਅਲੱਗ-ਅਲੱਗ ਕੰਟਰੀ, ਕਿਹੜੀ ਕਿਹੜੀ ਕੰਟਰੀ ਯਾਦ ਹੈ ਕੁਝ?
ਪਹਿਲੀਆਂ ਦੋ ਫਾਈਟਾਂ ਤਾਂ ਇੰਡੀਅਨ ਫਾਈਟਰਸ ਦੇ ਨਾਲ ਹੀ ਹੋਈਆਂ ਸੀ, ਕਿਉਂਕਿ ਇੰਡੀਆ ਨੂੰ ਵੀ ਵਿਨ ਕਰਨਾ ਸੀ, ਹੈ ਨਾ, ਹਾਂ, ਕਿਉਂਕਿ ਐਮੇਚਰ ਦੇ ਵਿੱਚ ਨਹੀਂ ਖੇਡਿਆ ਸੀ ਮੈਂ, ਪ੍ਰੋਫੈਸ਼ਨਲ ਦੇ ਵਿੱਚ ਖੇਡਿਆ ਸੀ।
ਅੱਛਾ, ਉੱਥੇ ਜਾਣ ਪਹਿਲਾਂ। ਅੱਛਾ,
ਐਮੇਚਰ ਦੇ ਵਿੱਚ ਮੈਂ 26 ਫਾਈਟਾਂ ਖੇਡਿਆ ਅਤੇ 26 ਦੀਆਂ 26 ਜਿੱਤਿਆ। ਪ੍ਰੋਫੈਸ਼ਨਲ ਦੀਆਂ ਪੰਜ ਖੇਡਿਆ ਅਤੇ ਪੰਜ ਜਿੱਤਿਆ।
ਤੁਸੀਂ ਖਾਂਦੇ ਕੀ ਹੋ ਯਾਰ? ਤੁਸੀਂ ਤਾਂ ਕਹਿੰਦੇ ਮੈਂ ਹਾਰਦਾ ਹੀ ਨਹੀਂ।
ਨਹੀਂ, ਰੋਟੀ ਖਾਂਦੇ ਜੀ।
ਨਾ ਫਿਰ ਰੋਟੀਆਂ ਤਾਂ ਨਹੀਂ, ਇਹ ਤਾਂ ਤੁਸੀਂ ਮੱਖਣ ਮਲਾਈਆਂ ਹੀ ਖਾਧੀਆਂ ਨੇ ਬਚਪਨ ਤੋਂ, ਬਦਾਮ ਕਾਜੂ ਇਹ ਖਾਧੇ ਆ ਜ਼ਿਆਦੇ।
ਹਾਂ, ਨਹੀਂ ਜੀ, ਲੱਸੀ ਦੁੱਧ ਤਾਂ ਬਥੇਰਾ ਪੀਤਾ ਜੀ, ਲੱਸੀ, ਦੁੱਧ, ਦਹੀਂ।
ਹਾਂ, ਬਚਪਨ ਤੋਂ ਜਦੋਂ ਕਹਿੰਦੇ ਚੌਥੀ ਦੇ ਵਿੱਚ ਹੀ ਤੁਸੀਂ ਖੁਰਾਕ ਵੱਲ ਧਿਆਨ ਜ਼ਿਆਦਾ ਦੇਣ ਲੱਗ ਗਏ ਸੀਗੇ।
ਅਸੀਂ ਰੈਸਲਿੰਗ ਖੇਡਦੇ ਸੀ, ਬੈੱਡ ਤੋੜਦੇ ਸੀ। ਮੰਮੀ ਹੁਣੇ ਕਹਿੰਦੇ ਨੇ ਬੈੱਡ ਤੋੜ ਦੇਣਾ, ਉਹਨੂੰ ਅਖਾੜੇ 'ਤੇ ਭੇਜਿਆ ਕਰੋ। ਫਿਰ ਅਖਾੜੇ 'ਚ ਭੇਜਣ ਲੱਗੇ ਸੀ, ਉੱਥੋਂ ਭਲਵਾਨ ਬਣ ਗਏ, ਉੱਥੋਂ ਫਿਰ MMA fighter ਬਣ ਗਏ।
ਆ ਬਸ।
ਫਿਰ ਉੱਥੇ UFC ਦੇ ਵਿੱਚ ਹੀ ਨਵੀਂ ਪ੍ਰਮੋਸ਼ਨ 2022 'ਚ ਸ਼ੁਰੂ ਹੋਈ, power slap, ਜਿਹਦੀ ਮੈਂ ਟੀ-ਸ਼ਰਟ ਪਾਈ ਹੋਈ ਹੈ, ਜਿਹਦੀ ਵੀਡੀਓ ਵਾਇਰਲ ਹੋਈ ਹੈ।
ਅੱਛਾ, ਨਹੀਂ, ਪਹਿਲਾਂ ਆਪਾਂ ਉਹ ਕੇਜ ਵਾਲੀ ਥੋੜੀ ਜਿਹੀ ਗੱਲ ਕਰੀਏ, ਕਿਉਂਕਿ ਉਹ ਮੈਨੂੰ ਬੜੀ ਖਤਰਨਾਕ ਜੀ ਗੱਲ ਲੱਗ ਰਹੀ ਹੈ, ਕਿਉਂਕਿ ਦੋ ਫਾਈਟਰਸ ਤੁਸੀਂ ਇੰਡੀਆ ਦੇ ਵਿੱਚ ਹਾਰੇ, ਉਹ ਹਰਾਏ, ਮਤਲਬ ਹਰਾਏ ਜਿਹੜੇ ਤੁਹਾਡੇ ਤੋਂ ਹਾਰੇ ਮੈਂ ਬੋਲਿਆ।
ਹਾਂਜੀ, ਹਰਾ ਹਾਂਜੀ ਹਾਂਜੀ
ਤੇ ਫਿਰ ਉਸ ਤੋਂ ਬਾਅਦ ਕਿਹੜੇ ਫਾਈਟਰ ਸੀਗੇ ਦੋ ਹੋਰ ਜਿਹੜੇ, ਕਿਹੜੀ ਕੰਟਰੀਜ਼ ਦੇ ਸੀਗੇ ਉਹ?
ਹਾਂਜੀ, ਸਰਬੀਆ ਦਾ ਸੀਗਾ ਜੀ ਇੱਕ, ਅਤੇ ਉਸ ਤੋਂ ਬਾਅਦ ਜਿਹੜਾ ਦੂਸਰਾ ਸੀ ਉਹ ਕੀ ਕਹਿੰਦੇ ਮਿਆਂਮਾਰ ਕਹਿੰਦੇ, ਹਾਂ, ਮਿਆਂਮਾਰ ਦਾ ਸੀਗਾ।
ਅੱਛਾ, ਉਹ ਮਿਆਂਮਾਰ। ਹਾਂ,
ਅਤੇ ਫਿਰ ਫਾਈਨਲ ਦੇ ਵਿੱਚ ਅਫਗਾਨਿਸਤਾਨ।
ਫਿਰ ਉਹਦੇ ਵਿੱਚ ਮਤਲਬ weight ਵੀ ਦੇਖਦੇ ਆ ਵੀ weight fighting ਹੀ ਹੁੰਦੀ ਆ ਉਹ, ਇਹ ਹੈ ਨਾ?
ਹਾਂਜੀ ਹਾਂਜੀ, ਉਦੋਂ ਮੈਂ 77 kg ਦੇ ਵਿੱਚ ਵਰਲਡ ਚੈਂਪੀਅਨ ਬਣਿਆ ਸੀ,
ਤੇ ਹੁਣ ਕਿ ਤੁਸੀਂ ਸਲੈਬ ਦੇ ਵਿੱਚ ਕਿੰਨੇ weight 'ਚ?
ਹੈਵੀ ਵੇਟ ਦੇ ਵਿੱਚ।
ਹੈਵੀ weight। ਤੇ ਉਸ ਦੇ ਵਿੱਚ ਇਹ ਵੀ ਹੋ ਸਕਦਾ ਕਿ ਇੱਕ ਬੰਦਾ ਦੂਸਰੇ ਨੂੰ ਜਾਨ ਤੋਂ ਹੀ ਮਾਰ ਸਕਦਾ ਹੈ?
ਬਿਲਕੁਲ ਜੀ, ਡੈਥ ਪੈਨਲਟੀ 'ਤੇ ਅਸੀਂ ਸਾਈਨ ਕਰਕੇ ਫਿਰ ਵਿੱਚ ਵੜਦੇ ਹਾਂ।
ਅੱਛਾ,
ਸਪੋਕਸਮੈਨ ਨੇ ਮੇਰੀ ਉਸਦੇ ਰਿਗਾਰਡਿੰਗ ਪੂਰੀ ਇੱਕ ਕਰਕੇ ਰੱਖੀ ਹੋਈ ਹੈ, Interview ਕਰਕੇ ਰੱਖੀ ਹੋਈ ਹੈ, ਉਹਦੇ ਵਿੱਚ ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ ਕੀ ਹੈ।
ਅੱਛਾ, ਉਹ ਮਰ ਵੀ ਜਾਂਦੇ ਨੇ ਕੋਈ? ਮਰੇ ਵੀ ਨਹੀਂ ਅੱਜ ਤੱਕ?
ਕਾਫੀ ਮਰੇ ਨੇ।
ਕਾਫੀ ਮਰੇ ਨੇ। ਹੈ, ਤੁਹਾਨੂੰ ਡਰ ਨਹੀਂ ਲੱਗਿਆ?
Jujhar Singh ਨਾਮ ਹੈ ਜੀ।
ਇਹੀ ਤੁਹਾਨੂੰ ਪੁੱਛਣਾ ਸੀਗਾ, ਤਾਂ ਹੀ ਤੁਹਾਡੇ ਮੂੰਹ ਤੋਂ ਹੀ ਕਹਾਣਾ ਸੀਗਾ। <laughs> Jujhar Singh ਨਾਮ ਹੈ ਮੇਰਾ। ਤੇ ਤੁਹਾਡੇ ਫਾਦਰ ਦਾ ਨਾਮ ਜਿਵੇਂ ਕੱਲ ਕਈ ਜਗ੍ਹਾ ਸੰਗਤ ਸਿੰਘ ਪਾਇਆ, ਸੰਗਤ ਸਿੰਘ ਨਹੀਂ ਉਹਨਾਂ ਦਾ ਨਾਮ, ਪਿੱਛੇ ਬਲਵਿੰਦਰ ਸਿੰਘ ਸੰਗਤ ਹੈ।
ਬਲਵਿੰਦਰ ਸਿੰਘ ਸੰਗਤ ਹੈ ਜੀ, ਤੇ ਉਹ ਸਾਬਕਾ ਖਾੜਕੂ ਵੀ ਨੇ ਜੀ।
ਮੇਰੀ ਮਾਂ ਤੇ ਮੇਰੀ ਮਾਂ ਵਾਲਾ ਨਾਮ ਹੈ, ਮੇਰੇ ਮਾਮੇ ਦਾ ਵੀ ਤੇ ਮੇਰੀ ਮਾਂ ਦਾ ਵੀ, ਦੋਨਾਂ ਦੇ ਅੱਗੇ ਸੇਮ ਨਾਮ ਹੀ ਰੱਖ ਦਿੰਦੇ ਸੀ, ਬਲਵਿੰਦਰ ਕੌਰ ਸੇਖੋਂ ਤੇ ਮਾਮੇ ਦਾ ਨਾਮ ਬਲਵਿੰਦਰ ਸਿੰਘ ਹਰੀਕਾ।
ਅੱਛਾ ਜੀ, ਬਲਵਿੰਦਰ ਸਿੰਘ, ਹਾਂਜੀ, ਵਾਹ ਜੀ,
ਤੇ ਉਦੋਂ ਦੇਖੋ ਨਾਮ ਉਦੋਂ ਸੇਮ ਹੀ ਵੀ ਰੱਖਦੇ ਸੀਗੇ ਪਹਿਲਾਂ, ਹਨਾ?
ਬਿਲਕੁਲ ਬਿਲਕੁਲ ਜੀ।
ਤੇ ਜ਼ਿਆਦਾਤਰ ਇਹ ਨਾਮ ਲੱਕੀ ਹੈ ਬਹੁਤ ਕਿ ਉਹਨਾਂ ਨੂੰ ਇਹੋ ਜਿਹੇ ਬੱਚੇ ਮਿਲਦੇ ਨੇ। ਮੈਂ ਤਾਂ ਨਹੀਂ, ਚਲੋ ਵਧੀਆ।
ਨਹੀਂ ਨਹੀਂ ਜੀ, ਜੇ ਤੁਸੀਂ ਵਧੀਆ ਨਾ ਹੁੰਦੇ ਜੀ, ਕਮਾਲ ਹੋ ਗਈ, ਤੁਹਾਨੂੰ ਸਾਰੇ ਦੁਨੀਆ ਜਾਣਦੀ ਹੈ ਤੁਹਾਨੂੰ।
ਤੇ ਜਿਸ ਤਰ੍ਹਾਂ ਕਿ ਆਪਾਂ ਨੇ ਉਹਦੇ ਵਿੱਚ ਤੁਹਾਨੂੰ ਕਹਿੰਦੇ ਹੋ ਡਰ ਨਹੀਂ ਲੱਗਿਆ, ਤੁਹਾਡੇ ਪੇਰੈਂਟਸ ਨੂੰ ਡਰ ਲੱਗਦਾ ਸੀ? ਸੱਚ ਬੋਲਿਓ। ਭੈਣ ਨੂੰ, ਭੈਣ ਬੜਾ ਪਿਆਰ ਕਰਦੀ ਸੀ।
ਤੇ ਭੈਣ ਤਾਂ ਜੀ ਉਹ ਤਾਂ ਮੈਂ ਕਹਿੰਦੀ ਸੀ, ਉਹ ਤਾਂ ਕਹਿੰਦੀ ਸੀ ਵੀ ਤੂੰ ਵੀਰੇ ਮੈਨੂੰ ਵੀ ਨਾਲ ਲੈ ਕੇ ਜਾਇਆ ਕਰ।
ਚਰਨਜੀਤ ਕੌਰ। ਇਹ ਪਰਿਵਾਰ ਸੱਚੀਓ ਖਾੜਕੂਆਂ ਦਾ ਪਰਿਵਾਰ ਹੈ, ਸੱਚੀਓ ਖਾੜਕੂਆਂ ਦਾ ਪਰਿਵਾਰ ਹੈ।
ਬਿਲਕੁਲ ਜੀ।
ਖਾੜਕੂ ਮੀਨਿੰਗ ਉਹ ਨਹੀਂ ਹੁੰਦਾ ਜਿਹੜਾ ਤੁਸੀਂ ਸੋਚਦੇ ਰਹਿੰਦੇ ਹੋ। ਖਾੜਕੂ ਮੀਨ ਜੁਝਾਰੂ ਜਿਹੜੀ ਕੌਮ ਹੈ ਉਹਦੇ ਜਿਹੜੇ
ਭਾਈ ਜਗਤਾਰ ਸਿੰਘ ਜੀ ਹਵਾਰਾ ਜੀ, ਮੇਰੀ ਮੰਮੀ ਦੀ ਰੀਅਲ ਭੂਆ ਦੇ ਮੁੰਡੇ ਨੇ ਜੀ।
ਹਾਂ, ਅੱਛਾ ਜੀ, ਕਮਾਲ ਹੋ ਗਈ।
ਹਾਂਜੀ
ਤੇ ਹੁਣ ਜਦੋਂ ਇਹ championship ਤੋਂ ਬਾਅਦ ਕਾਫੀ ਗੈਪ ਪੈ ਗਿਆ ਹੈ ਨਾ, 8 ਸਾਲ ਦਾ।
ਹਾਂ, ਫਿਰ ਲੋਕਡਾਊਨ ਲੱਗ ਗਿਆ ਸੀ, ਪਹਿਲਾਂ ਵਿਆਹ ਹੋ ਗਿਆ 18 ਚ। ਮੰਮੀ ਦੀ, ਨਹੀਂ ਜੀ ਨਹੀਂ, ਮੰਮੀ ਦੀ ਡੈਥ ਹੋ ਗਈ ਸੀ, ਮੰਮੀ ਦੀ ਡੈਥ ਹੋ ਗਈ ਸੀ।
ਅੱਛਾ, ਵਿਆਹ ਵੀ ਮਾੜੀ ਚੀਜ਼ ਹੈ ਵੀ ਖੇਡਣਾ। ਅੱਛਾ ਅੱਛਾ, ਫੇਰ ਬੰਦਾ ਉਧਰ
ਫਿਰ ਕਿਉਂ ਘਰ ਨੂੰ ਸੰਭਾਲਣਾ ਸੀ ਤੇ ਸਿਸਟਰ ਦੀ ਪਹਿਲਾਂ ਮੈਰਿਜ ਕਰਤੀ ਸੀ।
ਵਿਆਹ ਹੋਣ ਤੋਂ ਬਾਅਦ ਜਾਨ ਥੋੜੀ ਘੱਟ ਨਹੀਂ ਜਾਂਦੀ ਬੰਦੇ 'ਚ ਵੀ ਸੋਚਾਂ ਸਾਰਾ ਕੁਝ ਘਰ ਦਾ ਪਰਿਵਾਰ ਨੂੰ ਚਲਾਉਣਾ?
ਅਗਰ ਘਰ ਦੀ ਹੁੰਦੀ ਤਾਂ ਮੈਂ ਅੱਜ ਦੁਬਾਰਾ ਫੇਰ ਵਰਲਡ ਚੈਂਪੀਅਨ ਕਿਵੇਂ ਬਣਦਾ ਜੀ?
ਇਹੀ ਪੁੱਛਣਾ ਸੀਗਾ, ਇਹੀ ਕਹਿਣਾ ਸੀਗਾ।
ਮਿਹਰਦੀਨ ਭਲਵਾਨ ਨੇ ਵਿਆਹ ਤੋਂ ਬਾਅਦ 27 ਸਾਲ ਦੀ ਉਮਰ 'ਚ ਭਲਵਾਨੀ ਸ਼ੁਰੂ ਕੀਤੀ ਹੈ ਤੇ ਫਿਰ ਉਹ ਦੇਖ ਲਓ ਜੀ, ਰੁਸਤਮੇ ਜਮਾ ਬਣਿਆ ਜੀ ਫਿਰ।
ਦੋਸਤੋ, ਤੁਹਾਨੂੰ ਇਹੀ ਗੱਲਾਂ ਦੱਸਣੀਆਂ ਸੀਗਾ। ਮੈਂ ਹੁਣ ਰੁਸਤਮੇ ਹਿੰਦ ਦੀ Interview ਕੀਤੀ ਸੀਗੀ, ਜਿਹੜਾ ਮੌਲੀ ਜ਼ਮਦਾਦੇ, ਉਹਨੇ ਵੀ ਇਹੀ ਗੱਲ ਕਹੀ। ਉਹਨੇ ਆਫਟਰ ਮੈਰਿਜ ਸ਼ੁਰੂ ਕੀਤੀ ਤੇ ਰੁਸਤਮੇ ਹਿੰਦ ਬਣਿਆ।
ਤੁਸੀਂ ਮੌਲੀ ਦੇ ਕੋਲ, ਮਹਾਰਾਸ਼ਟਰ ਵਾਲੇ ਕੋਲ ਗਏ ਸੀ?
ਹਾਂ, ਆਇਆ ਮੇਰੇ ਕੋਲ, ਮੇਰੇ ਕੋਲ ਆਇਆ।
ਵਾਹ ਜੀ,
ਹੁਣ ਤੁਸੀਂ ਕਹੋ।
ਤੁਹਾਡੇ ਜਿੰਨਾ ਹੀ ਲੰਬਾ ਉਹ,
ਹਾਂ, ਬਹੁਤ ਪਿਆਰ ਉਹਨੇ ਕੀਤਾ ਤੇ ਹੁਣ ਵੀ ਬਹੁਤ ਹੰਬਲ ਪਰਸਨ ਹੈ।
ਹੁਣ ਵੀ ਬਹੁਤ ਬਹੁਤ ਹੰਬਲ ਪਰਸਨ ਹੈ।
ਪਰ ਮੈਂ ਉਹਦੀ ਖੁਰਾਕ ਦੇਖ ਕੇ ਤਾਂ ਤੁਹਾਨੂੰ ਪੁੱਛਿਆ ਸੀ, ਫਿਰ ਦੱਸਾਂਗੇ ਵੀ ਤੁਹਾਡੀ ਖੁਰਾਕ। ਮੈਂ ਤਾਂ ਥੋੜਾ ਜਿਹਾ ਘਬਰਾ ਗਿਆ ਸੀ। ਕਹਿੰਦਾ ਸੇਖੋਂ ਸਾਹਿਬ ਥੋੜਾ ਜਿਹਾ ਮੈਨੂੰ ਖਾ ਪੀ ਲੈਣ ਦਿਓ। ਉਹਨੇ ਇੱਕ ਮਸ਼ੀਨ ਜੀ ਰੱਖ ਲਈ ਕੋਲੇ ਤੇ ਉਹ ਇਹਨਾਂ ਦੀ ਕੀਨੂਆਂ ਦੀ ਬੋਰੀ ਰੱਖ ਲਈ, ਉਹ ਭਰੀ ਜਾਵੇ ਆਪਣਾ, ਉਹ ਪਤੀਲਾ ਭਰੀ ਜਾਵੇ ਤੇ ਪੀ ਜਾਵੇ, ਤੇ ਫਿਰ ਉਹਨੇ Interview ਦਿੱਤੀ।
ਹਾਂਜੀ, ਪੀ ਜਾਵੇ। ਸ਼ਰਦਈ ਦੀ ਤਾਂ ਮੈਂ ਵੀ ਬਾਲਟੀ ਪੀ ਜਾਂਦਾ ਜੀ।
ਅੱਛਾ, ਕਿੰਨੇ ਲੀਟਰ ਹੁੰਦੀ ਆ?
ਦੇ ਲਓ, 10 ਲੀਟਰ ਤਾਂ ਹੁੰਦੀ ਹੋਈ ਇੱਕ ਵਾਰ ਚ।
10 ਲੀਟਰ ਇੱਕ ਵਾਰ 'ਚ। ਸਾਨੂੰ ਤਾਂ ਡਰਾਈ ਜਾਂਦੇ ਹੋ ਤੁਸੀਂ, ਇੱਕ ਰੋਟੀ ਖਾ ਕੇ ਫਿਰੀ ਜਾਂਦੇ ਅਸੀਂ, ਹੈਨਾ?
ਨਹੀਂ ਜੀ, ਮੈਨੂੰ ਜੇ ਕੋਈ ਕਹਿੰਦਾ ਹੁੰਦਾ ਨਾ ਜੀ ਆਜੋ ਰੋਟੀ ਪਾਣੀ ਖਵਾਈਏ, ਮੈਂ ਉਹਨੂੰ ਕਹਿੰਦਾ ਸੋਚ ਲੈ, ਬਰਾਤ 'ਚ ਨਹੀਂ ਖਵਾਉਣੀ ਪੈ ਜਾਣੀ ਹੈ।
ਸੱਚੀ ਗੱਲ ਹੈ। ਜੇ ਤੁਹਾਨੂੰ ਹੋਟਲ 'ਚ ਲੈ ਜੇ, ਉਹ 10,000 ਰੁਪਏ ਦਾ ਮਾਲ ਖਾ ਜਾਓਗੇ ਨਾ।
ਖਾ ਜਾਂਗੇ ਜੀ, ਖਾ ਜਾਂਗੇ।
ਮੈਂ ਡਰ ਗਿਆ ਸੀਗਾ। ਮੈਂ ਅੱਜ ਤੁਹਾਨੂੰ ਸੋਚਿਆ ਸੀ ਰੋਮਾ ਲੈ ਜਾ।
ਅੱਜ ਆਪਾਂ ਅਮਰ ਇਮੀਗ੍ਰੇਸ਼ਨ ਆ ਗਏ ਤੇ ਆਪਣਾ ਫਾਇਦਾ ਹੋ ਗਿਆ, ਫਾਇਦਾ ਹੋ ਗਿਆ ਆਪਾਂ ਸਰਹੰਦ।
ਫਾਇਦਾ ਹੋ ਗਿਆ ਜੀ, ਫਾਇਦਾ ਹੋ ਗਿਆ। ਆਹ 2 ਕਿਲੋ 2 ਕਿਲੋ ਪਕੌੜੇ ਖਾ ਕੇ ਹਟੇ ਹੋਣੇ ਪਨੀਰ ਦੇ।
ਅੱਛਾ, ਸਰਹੰਦ ਆਪਾਂ ਆ ਗਏ ਹੈ ਨਾ। ਤੇ ਅਮਰ ਇਮੀਗ੍ਰੇਸ਼ਨ ਵਾਲੇ ਆਪਣੇ ਅਜ਼ੀਜ਼ ਬਹੁਤ ਹੀ ਹੈਗੇ ਨੇ, ਬਹੁਤ ਹੀ ਅੱਛੇ ਇਨਸਾਨ ਨੇ, ਮਿਲ ਕੇ ਗਏ ਆਫ the ਕੈਮਰਾ, ਮੈਨੂੰ ਬੜਾ ਅੱਛਾ ਲੱਗਿਆ।
ਬਿਲਕੁਲ ਜੀ, ਬਹੁਤ ਵਧੀਆ।
ਉਹ ਵੀ ਆਪਣਾ ਪੋਡਕਾਸਟ ਸ਼ੁਰੂ ਕਰਨ ਲੱਗੇ ਨੇ, ਤੁਹਾਡੇ ਨਾਲ ਵੀ ਗੱਲਬਾਤ ਕਰਨਗੇ। ਉਹਨਾਂ ਦੇ ਪੋਡਕਾਸਟ ਨੂੰ ਵੀ ਪਸੰਦ ਕਰਿਓ ਤੇ ਸ਼ੇਅਰ ਕਰਿਓ, ਲਾਈਕ ਕਰਿਓ ਵੱਧ ਤੋਂ ਵੱਧ। ਤੇ ਜਦੋਂ ਇਹ ਤੁਹਾਨੂੰ ਜਿਹੜਾ ਹੁਣ ਕੰਪੀਟੀਸ਼ਨ ਹੋਇਆ, ਇਹਦੇ ਕੀ ਕੀ ਫੇਜ਼ਿਸ ਸੀਗੇ, ਕਿੱਥੋਂ ਸਟਾਰਟ ਹੋਇਆ? ਪਹਿਲਾਂ ਇੰਡੀਆ ਦੇ ਵਿੱਚ ਹੁੰਦਾ, ਫਿਰ ਉਸ ਤੋਂ ਬਾਅਦ ਕਿਹੜੇ ਕੰਟਰੀ 'ਚ, ਫਿਰ ਕਿਵੇਂ ਇਹ ਫਾਈਨਲ ਹੋਇਆ?
ਨਹੀਂ, ਇੰਡੀਆ ਦੇ ਵਿੱਚ ਨਹੀਂ ਜੀ ਹੁੰਦਾ।
ਜੀ।
2022 ਚ ਸ਼ੁਰੂ ਹੋਇਆ, 74 ਕੰਟਰੀਆਂ ਨੂੰ ਖੇਡਦੀਆਂ ਨੇ।
ਅੱਛਾ
ਅਮਰੀਕਾ ਦੇ ਵਿੱਚ ਜ਼ਿਆਦਾ ਇਵੈਂਟ ਹੁੰਦੇ ਨੇ ਤੇ ਬਹੁਤ ਇੰਡੀਅਨਸ ਨੇ, ਬਹੁਤ ਜਿਹੜੇ ਉਰੇ ਰਹਿੰਦੇ ਨੇ ਜਾਂ ਆਲ ਓਵਰ ਵਰਲਡ ਰਹਿੰਦੇ ਨੇ, ਇਹਦੇ ਵਿੱਚ ਪਾਰਟੀਸਪੇਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਉਹਨਾਂ ਦੀ ਸਿਲੈਕਸ਼ਨ ਨਹੀਂ ਹੋਈ, ਕਿਉਂਕਿ ਇਹਦੇ ਵਿੱਚ ਤੁਹਾਡਾ ਕੰਬੈਟ ਸਪੋਰਟਸ ਨੇ, ਜਿੰਨੇ ਫਾਈਟਿੰਗ ਸਪੋਰਟਸ ਨੇ, ਉਹਦਾ ਤੁਹਾਡਾ ਪ੍ਰੋਫੈਸ਼ਨਲ ਰਿਕਾਰਡ ਦੇਖਿਆ ਜਾਂਦਾ ਹੈ।
ਜੀ, ਤੁਹਾਡਾ ਪ੍ਰੋਫਾਈਲ ਦੇਖਿਆ ਜਾਂਦਾ।
ਹਾਂਜੀ, ਤੇ ਮੇਰਾ ਪ੍ਰੋਫਾਈਲ ਦੇਖ ਕੇ ਸਿਲੈਕਸ਼ਨ ਹੋਈ ਤੇ ਉੱਪਰੋਂ ਸਾਬਤ ਸੂਰਤ ਦੇਖ ਕੇ, ਕਿ ਕਿਉਂਕਿ ਕੈਨੇਡਾ ਅਮਰੀਕਾ ਦੇ ਵਿੱਚ ਸਰਦਾਰ ਜ਼ਿਆਦਾ ਬੈਠੇ ਨੇ ਜੀ।
ਹੁਣ ਸਮਝ ਗਿਆ ਮੈਂ, ਪ੍ਰੋਫਾਈਲ ਦੇਖ ਕੇ ਹਿੱਲ ਗਏ ਉਹ। ਤੇ ਤੁਸੀਂ ਕਿੱਥੋਂ ਪਹਿਲਾਂ ਤੁਹਾਡਾ ਕੰਪੀਟੀਸ਼ਨ ਕਿੱਥੇ ਹੋਇਆ ਸੀ ਇਹਦਾ?
ਦੁਬਈ ਦੇ ਵਿੱਚ।
ਉਹ ਤਾਂ ਬਈ ਇਹ ਜਿਹੜਾ ਫਾਈਨਲ ਹੀ ਸੀ ਬਸ।
ਪਹਿਲਾਂ ਹੋਇਆ ਸੀਗਾ ਇੱਕ, ਉਹ ਹੋਰ ਪ੍ਰਮੋਸ਼ਨ ਦੇ ਵਿੱਚ ਸੀਗਾ, ਉਹ ਸਲੈਪ ਫਾਈਟਿੰਗ championship ਸੀ। ਐਡੀ ਹਾਲ ਹੈ, ਵਰਲਡ ਸਟਰੋਂਗੈਸਟ ਮੈਨ ਹੈ, 550 ਕਿਲੋ ਦੀ ਡੈਡ ਲਿਫਟ ਲਾ ਕੇ ਵਰਲਡ ਰਿਕਾਰਡ ਬਣਾਇਆ ਉਹਨੇ, ਤੇ ਉਹਦੀ ਪ੍ਰਮੋਸ਼ਨ ਦੇ ਵਿੱਚ ਖੇਡਿਆ ਸੀ ਮੈਂ।
ਇਹਦਾ ਡਰਾਈ ਜਾਂਦੇ ਨੇ ਯਾਰ, ਉਹ 550 ਕਿਲੋ ਦੀ ਡੈਡ ਲਿਫਟ ਲਾਈ ਉਹਨੇ ਤੇ ਉਹਦੇ ਨਾਲ ਤੁਹਾਡਾ ਹੋਇਆ
ਨਹੀਂ, ਉਹਦੀ ਪ੍ਰਮੋਸ਼ਨ 'ਚ ਉਹਦਾ ਹੀ ਫਾਈਟਰ ਰੋਬਿਨਸਨ ਪਹਿਲਾਂ ਸੀ ਰੋਬਿਨਸਨ, ਉਹ ਵੀ ਨਹੀਂ ਸੀ ਹਾਰਿਆ, ਉਹਨੂੰ ਵੀ ਪਹਿਲੀ ਹਾਰ ਦਾ ਸਵਾਦ ਮੈਂ ਚਖਾਇਆ।
ਜਿਹੜਾ ਹੁਣ
ਤੇ ਜਿਹੜਾ ਹੁਣ ਹੈ ਉਹ 9-0 ਦਾ ਰਿਕਾਰਡ ਸੀ ਉਹਦਾ, ਰਸ਼ੀਅਨ ਚੈਂਪੀਅਨ ਸੀ, ਉਹਨੂੰ ਵੀ ਹਾਰ ਦਾ ਸਵਾਦ ਮੈਂ ਹੀ ਚਖਾਇਆ।
9-0 ਦਾ ਰਿਕਾਰਡ ਸੀ ਉਹਦਾ, 9 ਫਾਈਟਾਂ ਹੋਈ, 9-0, that means 9-0।
9 ਫਾਈਟਾਂ ਜਿੱਤਿਆ ਹੋਇਆ ਸੀ ਉਹ। ਹਾਂਜੀ ਹਾਂ, 9-0।
ਤਾਂ ਹਾਂ, ਤੇ ਇਹਦੇ ਲਈ ਤੁਹਾਨੂੰ ਇਸ ਬੰਦੇ ਨੂੰ ਹਰਾਉਣ ਲਈ, ਰਸ਼ੀਅਨ ਨੂੰ, ਤੁਹਾਨੂੰ ਮਤਲਬ ਪਹਿਲਾਂ ਹੋਰ ਫਾਈਟਾਂ ਵੀ ਕਰਨੀਆਂ ਪਏ ਦੁਬਈ 'ਚ?
ਨਹੀਂ, ਡਾਇਰੈਕਟ ਸਿੰਗਲ ਸਿੰਗਲ ਫਾਈਟ ਹੁੰਦੀ।
ਡਾਇਰੈਕਟ ਸੀ, ਡਾਇਰੈਕਟ ਫਾਈਟ ਸੀ।
ਹਾਂਜੀ ਹਾਂਜੀ, ਚੈਲੰਜ ਫਾਈਟਾਂ ਹੋ ਜਾਂਦੀਆਂ ਜੀ।
ਤੇ ਇਹਦੇ ਲਈ ਤੁਹਾਨੂੰ ਕੋਈ ਤਿਆਰੀ ਕਰਨੀ ਪੈਂਦੀ ਹੈ? ਥੱਪੜ ਕਿੱਥੇ ਮਾਰ ਕੇ ਦੇਖਦੇ ਹੋ ਤੁਸੀਂ? ਸਲੈਪ ਇਹ ਕੀ ਚੀਜ਼ ਹੈ? ਦੇਖੋ ਥੱਪੜ ਦਾ ਵੀ ਦਮ ਹੈ ਨਾ, ਕਿਵੇਂ ਬੋਰੀ ਹਿਲਾ ਦਿੰਦੇ ਹੋਵੋਗੇ ਤੁਸੀਂ ਤਾਂ।
ਹੂੰ ਉਹ ਬਾਕਸਿੰਗ ਪੰਚਿੰਗ ਬੈਗ ਹੁੰਦੇ ਨੇ, ਬਾਕਸਿੰਗ ਬੈਗ, ਉਹਨਾਂ ਦੇ ਉੱਪਰ ਟ੍ਰੇਨਿੰਗ, ਉਹਦੇ ਉੱਪਰ ਟ੍ਰੇਨਿੰਗ ਕਰਦੇ।
ਹਾਂ, ਮੈਂ ਆਈ ਨੋ ਐਵਰੀਥਿੰਗ, ਹਾਂ ਮੈਂ ਬਾਕਸਿੰਗ ਖੇਲਿਆ।
ਵਾਹ ਜੀ, ਉਹਦੇ ਉੱਪਰ ਟ੍ਰੇਨਿੰਗ ਕਰਦੇ ਹਾਂ। ਹਾਂਜੀ,
ਅੱਛਾ, ਤੇ ਉਹ ਥੱਪੜ ਨਾਲ ਕਰਦੇ ਹੋ?
ਥੱਪੜ ਨਾਲ ਜੀ, ਕਿਉਂ ਥੱਪੜੇ ਮਾਰਨੇ ਜੀ।
ਉਹਦੇ ਵਿੱਚ ਤੁਸੀਂ ਤੁਹਾਡੇ ਵਰਗਾ ਤਾਂ ਜਿਵੇਂ ਥੱਪੜ ਮਾਰਿਆ, ਤੁਸੀਂ ਤਾਂ ਰੇਤਾ ਭਰਦੇ ਹੋਵੋਗੇ, ਤੁਹਾਡੇ ਤਾਂ ਉਹ ਪੰਚ ਵਾਲਾ ਦੂਜਾ ਬੈਗ ਨਹੀਂ ਹੁੰਦਾ ਹੋਣਾ।
ਨਹੀਂ, ਆਪਣੇ ਕੋਲ ਸਟੈਂਡਿੰਗ ਬੈਗ ਨੇ।
ਅੱਛਾ,
ਹਾਂਜੀ, ਥੱਲੇ ਪਾਣੀ ਭਰਿਆ ਹੁੰਦਾ ਜੀ ਉਹਨਾਂ ਦੇ।
ਬਹੁਤ ਭਾਰਾ ਹੁੰਦਾ ਹੋਣਾ।
ਅਲਟਾ ਦੀ ਦਾ।
ਕਿੰਨਾ weight ਹੁੰਦਾ ਉਹਦਾ?
ਕੁਆਂਟਲ ਜੀ।
ਅੱਛਾ, ਮਾਰ ਕੇ ਥੱਪੜ ਉਲਟਾ ਦਿੰਦੇ ਹੋ।
ਹਾਂਜੀ ਹਾਂਜੀ,
ਮੇਰਾ ਦੋਸਤ, ਮੇਰਾ ਜਿਗਰੀ ਯਾਰ, ਅੱਜ ਉਹਨੂੰ ਵੀ ਵੀਡੀਓ ਭੇਜਾਂਗੇ, ਬਜਿੰਦਰ ਸਿੰਘ ਬਾਕਸਰ, ਮੇਰੇ ਭਰਾਵਾਂ ਤੋਂ ਵੀ ਵੱਧ ਹੈ ਬਜਿੰਦਰ ਸਿੰਘ ਬਾਕਸਰ।
ਵਜਿੰਦਰ ਸਿੰਘ, ਹਾਂਜੀ, ਓਲੰਪੀਅਨ।
ਉਹ ਵੀ ਜਦੋਂ ਫਾਈਟ ਲੜਦਾ ਸੀ, ਮੈਨੂੰ ਕਈ ਵਾਰ ਨਾਲ ਲੈ ਕੇ ਜਾਂਦੇ ਸੀਗੇ ਤੇ ਮੈਂ ਦੇਖਦਾ ਸੀ, ਮੈਂ ਕਿਹਾ ਯਾਰ ਇਹ ਸੁੱਕਿਆ ਜਿਹਾ ਤਾਂ ਹੈਗਾ, ਮੁੱਕਾ ਮਾਰਦਾ ਬੰਦੇ ਨੂੰ ਹਿਲਾ ਦਿੰਦਾ। ਤੇ ਇਹ ਜਾਨ ਦੀ ਗੇਮ ਹੈ ਸਾਰੀ, ਹੈ ਨਾ? ਤੇ ਇਹਦਾ weight ਕਿੰਨਾ ਸੀਗਾ ਜਿਹੜਾ ਇਹ ਬੰਦਾ ਸੀਗਾ?
ਬਿਲਕੁਲ ਜੀ, ਬਿਲਕੁਲ। 125 ਕਿਲੋ ਜੀ।
125 ਕਿਲੋ। ਤੇ ਕਿੰਨੇ ਥੱਪੜ ਉਹਨੇ ਤੁਹਾਡੇ ਮਾਰੇ?
ਤਿੰਨ ਉਹਨੇ ਮੇਰੇ ਮਾਰੇ ਤੇ ਤਿੰਨ ਮੈਂ ਉਹਦੇ ਮਾਰੇ।
ਇਹ ਤਿੰਨ ਹੀ ਮਾਰਨੇ ਹੁੰਦੇ ਆ।
ਤੇ ਜਿਹੜਾ ਹੁਣ ਇਹ
ਤਿੰਨਾਂ ਦੇ ਵਿੱਚ ਜੇਤੂ ਮੈਂ ਸੀਗਾ ਤਿੰਨੇ ਰਾਊਂਡ।
ਤਿੰਨਾਂ 'ਚ
ਹਾਂ, ਇਸੇ ਲਈ ਚੌਥਾ ਰਾਊਂਡ ਚੱਲਿਆ ਨਹੀਂ, ਨਹੀਂ ਤਾਂ ਚੌਥਾ ਵੀ ਮਿਲ ਜਾਂਦਾ।
ਚੌਥਾ ਵੀ ਚੱਲਣਾ, ਜਿਹੜਾ ਇਸ 'ਚ ਫੈਸਲਾ ਲਿਆ ਜਾਂਦਾ, ਜਿਹੜਾ ਤੀਜੇ ਥੱਪੜ ਤੇ ਤੁਹਾਨੂੰ ਹਿਲਾ ਕੇ ਰੱਖਤਾ ਵੀ ਉਹਦੀ ਇੱਕ ਪੋਜੀਸ਼ਨ ਹੁੰਦੀ ਹੈ ਫੇਸ ਦੀ ਹਿੱਲ, ਉਹੀ ਹੈ ਮੇਨ ਦਾ, ਹੈ ਨਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਹੁਣ ਜਦੋਂ ਤੁਸੀਂ ਕਦੋਂ ਵਾਪਸ ਆਏ ਦੁਬਈ ਤੋਂ, ਤੁਹਾਨੂੰ ਪੋਲੀਟੀਕਲ ਲੀਡਰਸ ਨਾਲ ਵੀ ਤੁਹਾਡੀਆਂ ਫੋਟੋਆਂ, ਵੀਡੀਓ, ਤੇ ਅੱਜ ਵੀ ਮੇਲਾ ਲੱਗਿਆ ਹੋਇਆ ਜਿਸ ਜਗ੍ਹਾ ਤੇ ਅਸੀਂ ਬੈਠੇ ਹਾਂ, ਹੈ ਨਾ, ਆਫਿਸ ਦੇ ਵਿੱਚ ਇੰਟਰਵਿਊਜ਼ ਕਰਨ ਵਾਲੇ ਕਾਫੀ ਲੋਕ ਆਏ ਆ, ਤੁਹਾਡੇ ਦੋਸਤ ਵੀ ਕਾਫੀ ਨਾਲ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਸਿਲਸਿਲਾ ਕਦੋਂ, ਪਰਸੋਂ ਆਏ ਸੀ ਤੁਸੀਂ?
ਪਰਸੋਂ ਆਇਆ ਜੀ ਦੁਪਹਿਰੇ।
ਅੱਛਾ, ਤੇ ਪਹਿਲੀ ਇੰਟਰਵਿਊ ਕਿੱਥੇ ਤੁਹਾਡੀ?
ਹਾਂਜੀ।
ਇੰਟਰਵਿਊਜ਼ ਦਾ ਤਾਂ ਬਹੁਤ ਹੀ ਮੇਲਾ ਲੱਗਿਆ ਹੋਇਆ ਨਾ।
ਇੱਦਾਂ ਜੀ, ਮੈਂ ਤਾਂ ਘਰੇ ਅਜੇ ਆ ਕੇ ਰੁਕਿਆ ਸੀਗਾ, ਲੋਕ ਬਿਨਾਂ ਪੁੱਛੇ, ਕੋਈ ਨਾ ਕੋਈ ਫੋਨ ਨਾ ਕੋਈ ਗੱਲ, ਸਿੱਧੇ ਹੀ ਆ ਗਏ ਜੀ ਘਰੇ।
ਮੈਂ ਵੀ ਹਰਧਿਆਨ ਜੀ ਨੂੰ ਕਹਿ ਰਿਹਾ ਸੀ, ਮੈਂ ਕਿਹਾ ਘਰੇ ਹੀ ਚੱਲੋ ਯਾਰ, ਆਪਾਂ ਨੂੰ ਮਿਲਣਾ ਔਖਾ ਐਵੇਂ ਤਾਂ, ਨਾ ਨੰਬਰ ਮਿਲਣਾ ਨਾ ਉਹ। ਤੇ ਕਿਉਂਕਿ ਜਦੋਂ ਤੁਹਾਡੀਆਂ ਵੀਡੀਓਜ਼ ਵਾਇਰਲ ਦੇਖਿਆ, ਹੁਣ ਕੀ ਮਹਿਸੂਸ ਹੋ ਰਿਹਾ ਤੁਹਾਡੀ ਫੈਮਿਲੀ ਨੂੰ, ਤੁਹਾਨੂੰ?
ਬਹੁਤ ਮਾਣ ਮਹਿਸੂਸ ਹੋ ਰਿਹਾ ਜੀ, ਕਿਉਂਕਿ ਜੋ ਸੋਚਿਆ ਵੀ ਨਹੀਂ ਸੀ ਕਿ ਉਹ ਹੋ ਗਿਆ।
ਤੇ ਹੁਣ ਤੁਹਾਨੂੰ ਫਿਊਚਰ ਕੀ ਲੱਗਦਾ ਹੈ? ਤੁਹਾਨੂੰ ਫਾਈਨੈਂਸ਼ੀਅਲ ਫਿਊਚਰ ਵੀ ਤੁਹਾਨੂੰ ਅੱਛਾ, ਇਹਦੇ ਵਿੱਚ ਇਨਾਮ ਵੀ ਅੱਛਾ ਮਿਲਿਆ?
ਬਹੁਤ ਇਨਾਮ ਅੱਛਾ ਮਿਲਦਾ, ਲੇਕਿਨ ਅਸੀਂ ਉਹਨੂੰ ਰਿਵੀਲ ਨਹੀਂ ਕਰ ਸਕਦੇ।
ਨਾ, ਰਿਵੀਲ ਨਾ ਕਰੋ।
ਟਾਈਟਲ ਫਾਈਟ ਦਾ ਮੈਂ ਤੁਹਾਨੂੰ ਇਨਾਮ ਦੱਸ ਸਕਦਾ।
ਨਹੀਂ, ਜਿਹੜਾ ਕੇਜ ਵਾਲੀ ਫਾਈਟ ਸੀ ਉਦੋਂ ਅੱਛਾ ਇਨਾਮ ਮਿਲਿਆ, we can reveal that?
ਹਾਂਜੀ, ਉਦੋਂ ਹਾਂਜੀ, ਉਦੋਂ $5000 ਮਿਲ ਜਾਂਦਾ ਜੀ ਉਹਨਾਂ ਨੂੰ।
Okay. ਅੱਛਾ, $5000 ਇਹਦਾ ਬਹੁਤ ਜ਼ਿਆਦਾ ਹੈ,
ਇਹਦਾ ਬਹੁਤ ਜ਼ਿਆਦਾ ਹੈ।
ਬਹੁਤ ਜ਼ਿਆਦਾ, ਆਪਾਂ ਨਹੀਂ ਕਹਿ ਲਈਏ ਕਿ ਬਹੁਤ ਹੀ ਜ਼ਿਆਦਾ ਹੈ।
ਅਤੇ ਟਾਈਟਲ ਫਾਈਟ ਦਾ ਇਨਾਮ ਇਹਦੇ 'ਚ ਮੈਂ ਤੁਹਾਨੂੰ ਦੱਸ ਦਿੰਦਾ।
ਮੈਂ ਤੁਹਾਨੂੰ ਐਂ ਪੁੱਛ ਲੈਂਦਾ, ਚਲੋ ਮੈਂ ਥੋੜ੍ਹਾ ਜਿਹਾ ਖਰਾਬ ਬੰਦਾ ਇਸ ਗੱਲ 'ਚ ਵੀ ਗੱਡੀ ਰੇਂਜ ਰੋਵਰ ਲੈਣੀ ਆਪਾਂ
ਹਾਂਜੀ। ਰੇਂਜ ਰੋਵਰ ਤਾਂ ਛੋਟੀ ਹੈ ਜੀ, ਛੋਟੀ ਹੈ ਜੀ ਇਹ ਤਾਂ।
ਹੁਣ ਲੈ ਲਈਏ? ਛੋਟੀ ਹੈ? ਨਹੀਂ, ਫਿਰ ਇੱਕ ਉਹ ਵੀ ਲੈ ਲਈਏ, ਬਾਕੀ ਹੋਰ ਚੀਜ਼ਾਂ ਵੀ ਲੈਣੀਆਂ।
ਨਹੀਂ ਲਵਾਂਗੇ, ਪਰ ਟਾਈਟਲ ਫਾਈਟ ਤੋਂ ਬਾਅਦ, ਕਿਉਂਕਿ $5 ਲੱਖ ਟਾਈਟਲ ਫਾਈਟ 'ਤੇ ਮਿਲਣਾ।
ਉਹ ਕਦੋਂ ਹੈ?
ਦੇਖੋ, ਦੋ ਫਾਈਟਾਂ ਰਹਿੰਦੀਆਂ ਨੇ ਜੀ, ਉਸ ਤੋਂ ਬਾਅਦ ਹੈ ਜੀ।
ਅੱਛਾ, ਅਸੀਂ ਵਿਸ਼ ਕਰਦੇ ਹਾਂ ਕਿ ਤੁਸੀਂ ਟਾਈਟਲ ਫਾਈਟ ਵੀ ਜਿੱਤੋ। ਉਹ ਅਮਰੀਕਾ ਹੀ ਹੋਊ?
ਹਾਂ, ਕਿਉਂਕਿ ਨੈਕਸਟ ਫਾਈਟ ਮੇਰੀ ਫਰਵਰੀ ਦੇ ਵਿੱਚ ਅਮਰੀਕਾ ਹੀ ਹੈ, ਲਾਸ ਵੇਗਸ ਦੇ ਵਿੱਚ।
ਅਮਰੀਕਾ, ਲਾਸ ਵੇਗਸ।
ਹਾਂਜੀ।
ਤੇ ਤੁਸੀਂ ਮਤਲਬ ਫੈਬ ਦੇ ਵਿੱਚ, ਜਨਵਰੀ ਦੇ ਵਿੱਚ ਚਲੇ ਜਾਓਗੇ, ਉੱਥੇ ਤਿਆਰੀ ਕਰਨੀ ਪੈਂਦੀ ਹੈ ਜਾ ਕੇ?
ਨਹੀਂ, ਹਾਂਜੀ, 15 ਕੁ ਦਿਨ ਪਹਿਲਾਂ ਜਾਊਂਗਾ। 28 ਫਰਵਰੀ ਦੀ ਮੇਰੀ ਫਾਈਟ ਹੈ।
ਅੱਛਾ, ਤੇ ਅਸੀਂ ਵਿਸ਼ ਕਰਦੇ ਹਾਂ ਕਿ ਜਿਹੜਾ ਤੁਸੀਂ ਟਾਈਟਲ ਫਾਈਟ ਜਿੱਤੋ ਤੇ $5 ਲੱਖ ਲੈ ਕੇ ਆਓ ਤੇ $11,000 ਮੈਨੂੰ ਦਿਓ।
ਹਾਂਜੀ। ਜ਼ਰੂਰ ਜੀ, 21 ਦੇ ਦਾਂਗੇ।
ਠੀਕ ਹੀ ਹੋ ਗਏ। ਚਲੋ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਸੋਹਣੀਆਂ ਗੱਲਾਂ ਬਾਤਾਂ ਕੀਤੀਆਂ ਤੇ $21,000 ਆਪਾਂ ਨੂੰ ਅੱਜ ਮਿਲ ਗਏ ਇਸ ਇੰਟਰਵਿਊ ਕਰਨ ਤੋਂ ਬਾਅਦ। ਇਹ ਜਦੋਂ ਟਾਈਟਲ ਫਾਈਟ ਜਿੱਤ ਕੇ ਆਣਗੇ, ਦੋ ਗਵਾਹ ਇੱਥੇ ਅਮਰ ਇਮੀਗ੍ਰੇਸ਼ਨ ਵਾਲੇ ਵੀ ਨੇ ਤੇ ਇੱਕ ਹੋਰ ਵੀ ਆਪਣੇ ਅਜ਼ੀਜ਼ ਦੋਸਤ ਖੜੇ ਨੇ, ਹਰਧਿਆਨ ਵੀ ਹੈ, ਤਿੰਨ ਚਾਰ ਗਵਾਹ ਹੋ ਗਏ।
ਹਾਂਜੀ, ਸਾਰਿਆਂ ਦਾ ਹਿੱਸਾ ਵੀ ਪੈ ਗਿਆ ਵਿੱਚ।
ਨਾਮ ਲਓ ਸਰ, ਇਸੇ ਤੋਂ ਮੈਂ ਤੋਂ ਹੀ ਲੈ ਲਿਓ, ਕੋਈ ਨਹੀਂ ਸਾਰੇ। ਤੇ ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਹਾਡੇ ਪਰਿਵਾਰ ਨੂੰ ਸਾਰੇ ਨੂੰ। ਤੁਸੀਂ ਆਪਣੇ ਵਾਈਫ ਦਾ ਨਾਂ ਨਹੀਂ ਬੋਲਿਆ, ਉਹ ਗੁੱਸੇ ਹੋ ਜਾਣਗੇ। ਤੁਸੀਂ ਆਪਾਂ ਗੱਲ ਕਰਨ ਲੱਗੇ ਸੀ ਥੋੜਾ ਜਿਹਾ, ਸਾਰੇ ਫੈਮਿਲੀ ਦਾ ਨਾਮ ਬੋਲਤਾ, ਇਹ ਚੰਗੀ ਗੱਲ ਨਹੀਂ ਹੈ ਮੇਰੇ ਲਈ। ਮੈਂ
ਮੇਰੀ ਵਾਈਫ ਦਾ ਨਾਮ ਹੈ ਜੀ ਰਮਨਦੀਪ ਕੌਰ, ਉਹ ਲੈਕਚਰਰ ਨੇ ਜੀ ਪੰਜਾਬੀ ਦੇ, ਤੇ ਮੇਰੇ ਇੱਕ ਬੇਟਾ ਜੀ 6 ਸਾਲ ਦਾ, ਅਭੈਜੀਤ ਸਿੰਘ ਤੂਫਾਨ।
ਅਭੈਜੀਤ ਸਿੰਘ ਤੂਫਾਨ।
ਹਾਂਜੀ।
ਤੇ ਉਹ ਵੀ ਇਸ ਲਾਈਨ 'ਚ?
ਤੂਫਾਨ ਹੈ ਜੀ।
ਅੱਛਾ, ਮਿਲਾਉਂਗੇ ਉਹਨੂੰ ਵੀ?
ਜਦੋਂ ਤੁਸੀਂ ਮਿਲੋਗੇ, ਤੁਸੀਂ ਕਹੋਗੇ ਵੀ ਹਾਂ।
ਉਹਦੀ ਇੰਟਰਵਿਊ ਕਰ ਸਕਾਂਗੇ ਅਸੀਂ?
ਜਦੋਂ ਕਹੋ।
ਬਸ ਹੁਣ ਤੁਹਾਨੂੰ ਨੈਕਸਟ ਇੰਟਰਵਿਊ ਇਹ ਪ੍ਰੋਮਿਸ ਹੈ ਕਿ ਅਭੈਜੀਤ ਸਿੰਘ ਤੂਫਾਨ ਦੀ ਮਿਲੂਗੀ। ਉਹਨੂੰ ਵੀ ਪੁੱਛਾਂਗੇ ਕਿ ਆਪਣੇ ਪਾਪਾ ਤੋਂ ਉਹਨੇ ਕੀ ਸਿੱਖਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਭਲਵਾਨੀ ਦੇ ਵਿੱਚ ਜਾਣਗੇ ਜਾਂ ਇਹੀ ਥੱਪੜ ਲਾਣਗੇ ਲੋਕਾਂ ਦੇ, ਬਾਹਰਲੇ ਦੇਸ਼ਾਂ ਦੇ ਵੱਡੇ ਵੱਡੇ ਭਲਵਾਨਾਂ ਦੇ, ਜਾਂ ਕੀ ਕਰਨਗੇ ਉਹ।
ਹਾਂਜੀ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਰ।
ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।